ਇੱਥੇ ਛੇਵੇਂ ਪਾਤਸ਼ਾਹ ਨੇ ਭੜੋਲੇ ਵਿੱਚ ਕਣਕ ਦੇ ਦਾਣੇ ਆਪਣੇ ਹੱਥਾਂ ਦੇ ਨਾਲ ਪਾਏ ਅਤੇ ਵਰਦਾਨ ਦਿੱਤਾ ਕਿ ਕਦੇ ਵੀ ਲੰਗਰ ਵਿੱਚ ਤੋਟ ਨਹੀਂ ਆਵੇਗੀ। ਪਰ ਮਹਾਰਾਜ ਨੇ ਭੜੋਲੇ ਦਾ ਢੱਕਣ ਚੁੱਕਣ ਤੋਂ ਵੀ ਮਨਾਹੀ ਕੀਤੀ ਸੀ। ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਭੜੋਲਾ ਸਾਹਿਬ, ਪਿੰਡ ਘੁਡਾਣੀ, ਜ਼ਿਲ੍ਹਾ ਲੁਧਿਆਣਾ। ਗੁਰਦੁਆਰਾ ਦਮਦਮਾ ਸਾਹਿਬ ਤੋਂ ਪਿੰਡ ਦੀ ਸੰਗਤ ਗੁਰੂ ਜੀ ਨੂੰ ਬਿਕਰਮੀ ਸੋਲਾਂ ਸੌ ਅਠਾਸੀ ਸਨ ਸੋਲਾਂ ਸੌ ਇਕੱਤੀ ਈਸਵੀ ਨੂੰ ਪਿੰਡ ਘੁਡਾਣੀ ਵਿਖੇ ਲੈ ਕੇ ਆਈ। ਗੁਰੂ ਸਾਹਿਬ ਇੱਥੇ ਮਰਵਾਹੇ ਖੱਤਰੀ ਬਾਬੇ ਸੂਰਤੀਏ ਦੇ ਘਰ ਰਹੇ ਸਨ ਅਤੇ ਪੰਤਾਲੀ ਦਿਨ ਗੁਰੂ ਸਾਹਿਬ ਇਸ ਪਿੰਡ ਦੇ ਵਿੱਚ ਰਹਿ ਕੇ ਗਏ। ਪਿੰਡ ਵਾਲਿਆਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਸਾਹਿਬ ਨੇ ਆਪਣੀਆਂ ਨਿਸ਼ਾਨੀਆਂ ਪਿੰਡ ਵਾਲਿਆਂ ਨੂੰ ਦਿੱਤੀਆਂ ਸਨ, ਜਿਸ ਵਿੱਚ ਬਵੰਜਾ ਕਲੀਆਂ ਵਾਲਾ ਚੋਲਾ, ਇੱਕ ਪੋਥੀ, ਪੰਜ ਗ੍ਰੰਥੀ, ਇੱਕ ਪੈਰਾਂ ਦਾ ਜੋੜਾ, ਮੰਜੇ ਦਾ ਬਾਣ ਬਖਸ਼ਿਸ਼ ਕੀਤਾ। ਇੱਥੇ ਗੁਰਦੁਆਰਾ ਭੜੋਲਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਮਹਾਰਾਜ ਨੇ ਭੜੋਲੇ ਵਿੱਚ ਕਣਕ ਦੇ ਦਾਣੇ ਆਪਣੇ ਹੱਥਾਂ ਦੇ ਨਾਲ ਪਾਏ ਸਨ ਅਤੇ ਵਰਦਾਨ ਦਿੱਤਾ ਸੀ ਕਿ ਇੱਥੇ ਕਦੇ ਲੰਗਰ ਦੀ ਤੋਟ ਨਹੀਂ ਆਵੇਗੀ। ਪਰ ਮਹਾਰਾਜ ਨੇ ਭੜੋਲੇ ਦਾ ਢੱਕਣ ਚੁੱਕਣ ਤੋਂ ਮਨਾਹੀ ਕੀਤੀ ਸੀ। ਪੰਜ ਪੁਸ਼ਤਾਂ ਤੱਕ ਬਰਕਤ ਰਹੀ ਅਤੇ ਲੰਗਰ ਲਗਾਤਾਰ ਇੱਕ ਸੌ ਅੱਸੀ ਸਾਲ ਤੱਕ ਚੱਲਦਾ ਰਿਹਾ। ਪਰ ਪੰਜਵੀਂ ਪੁਸ਼ਤ ਦੀ ਨਵੀਂ ਆਈ ਨੂੰਹ ਨੇ ਅਣਜਾਣੇ ਵਿੱਚ ਭੜੋਲੇ ਦਾ ਢੱਕਣ ਚੱਕ ਦਿੱਤਾ ਅਤੇ ਬਰਕਤ ਖਤਮ ਹੋ ਗਈ। ਪਿੰਡ ਘੁਡਾਣੀ ਵਿੱਚ ਹੋਰ ਗੁਰਦੁਆਰੇ ਗੁਰਦੁਆਰਾ ਦਮਦਮਾ ਸਾਹਿਬ, ਗੁਰਦੁਆਰਾ ਚੋਲਾ ਸਾਹਿਬ ਅਤੇ ਗੁਰਦੁਆਰਾ ਨਿੰਮਸਰ ਸਾਹਿਬ ਸੁਸ਼ੋਭਿਤ ਹੈ। ਗੁਰੂ ਸਾਹਿਬ ਜਾਂਦੇ ਸਮੇਂ ਪਿੰਡ ਨੂੰ ਇਹ ਵਰ ਵੀ ਬਖਸ਼ ਕੇ ਗਏ ਕਿ ਘੁਡਾਣੀ ਨਗਰ ਨੂੰ ਬਾਹਰੋਂ ਆਇਆ ਦੁਸ਼ਮਣ ਹਰਾ ਨਹੀਂ ਸਕੇਗਾ, ਕੁਦਰਤੀ ਆਫਤਾਂ ਪਿੰਡ ਦਾ ਕੋਈ ਨੁਕਸਾਨ ਨਹੀਂ ਕਰ ਸਕਣਗੀਆਂ। ਇਹ ਪਿੰਡ ਬਹੁਤ ਵਧੇਗਾ ਫੁੱਲੇਗਾ ਅਤੇ ਘੁਡਾਣੀ ਤੋਂ ਘੁਡਾਣ ਬਣੇਗਾ। ਇਹ ਸੀ ਗੁਰਦੁਆਰਾ ਭੜੋਲਾ ਸਾਹਿਬ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।